ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Amazing Punjab ਤੇ ਮੈਂ ਹਾਂ ਗੁਰਪ੍ਰੀਤ ਕੌਰ। ਤੇ ਦੋਸਤੋ, ਅੱਜ ਮੈਂ ਪਹੁੰਚੀ ਹੋਈ ਸੀ ਬਰਨਾਲਾ ਦੇ ਵਿੱਚ, ਜਿੱਥੇ ਮੈਨੂੰ ਪਤਾ ਲੱਗਿਆ ਕਿ ਇੱਥੇ ਇੱਕ ਫਾਦਰ ਤੇ ਸਨ ਦੀ ਜੋੜੀ ਜਿਹੜੀ ਹੈ ਉਹ ਸਟਾਲ ਲਾ ਕੇ ਬੈਠੇ ਹੋਏ ਨੇ, ਤੇ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤਾਂ ਪੁੱਛਦੇ ਹਾਂ ਉਹਨਾਂ ਨੇ ਸਟਾਲ ਕਦੋਂ ਤੋਂ ਸ਼ੁਰੂ ਕੀਤੀ ਹੈ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਭਾਜੀ?
ਬਹੁਤ ਵਧੀਆ ਜੀ।
ਕਿਵੇਂ ਹੋ ਰਾਜੇ? ਠੀਕ ਹੈ। ਠੀਕ ਹੈ। ਅੱਛਾ ਭਾਜੀ, ਤੁਸੀਂ ਇਹ ਕੰਮ ਕਦੋਂ ਤੋਂ ਸ਼ੁਰੂ ਕੀਤਾ ਹੈ?
ਆਪਾਂ ਨੂੰ ਹੋ ਗਏ ਜੀ ਦੋ ਸਾਲ ਵਾਂਗੂ।
ਅੱਛਾ, ਦੋ ਸਾਲ ਹੋ ਗਏ ਤੁਹਾਨੂੰ। ਠੀਕ ਹੈ। ਤੁਹਾਡੀ ਵੀਡੀਓਜ਼ ਬਹੁਤ ਵਾਇਰਲ ਹੋ ਰਹੀ ਹੈ, ਮੈਂ ਕਿਹਾ ਮੈਂ ਵੀ ਇਹ ਭਾਜੀ ਦੀ ਇੰਟਰਵਿਊ ਕਰਕੇ ਆਉਣੀ ਹੈ।
ਨਹੀਂ, thank you ਜੀ, thank।
ਹਾਂਜੀ, ਤੇ ਭਾਜੀ ਆਪਣੇ ਕੋਲ ਕਿਹੜਾ ਕਿਹੜਾ ਸਮਾਨ ਤੁਸੀਂ ਬਣਾ ਕੇ ਲੈ ਕੇ ਆਉਂਦੇ ਹੋ?
ਆਪਣੇ ਕੋਲੇ ਹਲੇ ਫਿਲਹਾਲ ਤਾਂ ਨਾਨ ਵੈਜ, ਪੰਜਾਬੀ ਚਿਕਨ ਹੁੰਦਾ ਜੀ, ਲੈਮਨ ਚਿਕਨ ਹੁੰਦਾ ਤੇ ਮਟਨ ਹੁੰਦਾ ਜੀ।
ਜੀ। ਅੱਛਾ ਜੀ।
ਹਮ ਹੁਣ ਸਾਰਾ ਹੋਮਮੇਡ ਹੀ ਆ ਜੀ, ਘਰੇ ਹੀ ਆਪ ਤਿਆਰ ਕਰਕੇ ਲੈ ਕੇ ਆਉਂਦੇ ਹਾਂ।
ਹਾਂਜੀ। ਅੱਛਾ ਜੀ। ਤੇ ਭਾਜੀ, ਤੁਸੀਂ ਸਾਰਾ ਆਪ ਤਿਆਰ ਕਰਦੇ ਹੋ ਖੁਦ?
ਹਾਂਜੀ ਹਾਂਜੀ, ਆਪ ਹੀ ਤਿਆਰ ਕਰਦੇ
ਤੇ ਅ, ਕਿੰਨਾ ਕੁ ਟਾਈਮ ਲੱਗ ਜਾਂਦਾ ਤੁਹਾਨੂੰ?
ਹਾਂ। ਸਵੇਰੇ ਹੀ ਲੱਗ ਜਾਈਦਾ ਜੀ ਨੌ ਕੁ ਵਜੇ।
ਅੱਛਾ, ਫਿਰ ਅ, ਪਤਾ ਹੁੰਦਾ ਕਿ ਆ- ਆਪਾਂ ਪੰਜ ਵਜੇ ਤੱਕ ਤਿਆਰ ਕਰਨਾ ਹੁੰਦਾ ਪੂਰਾ।
ਹਾਂ, ਸਾਢੇ ਤਿੰਨ। ਹਾਂ, ਸਾਢੇ ਤਿੰਨ ਚਾਰ ਵਜੇ ਤੱਕ ਤਿਆਰ ਹੋ ਜਾਂਦਾ ਜੀ। ਬਸ ਫਿਰ ਆਪਦੀ ਤਿਆਰੀ ਤੁਰੀ ਕਰਨੀ ਹੁੰਦੀ ਹੈ, ਨਹਾ ਧੋ ਕੇ ਬਸ ਕੰਮ ਤੇ ਆ ਜਾਈਦਾ ਬੰਦਾ।
ਅੱਛਾ ਜੀ।
ਪੰਦਰਾਂ ਵੀਹ ਮਿੰਟ ਕੁਛ ਆਉਣ ਨੂੰ ਵੀ ਲੱਗ ਜਾਂਦੇ ਜੀ ਰਸਤੇ 'ਚ।
ਹਾਂ, ਤੇ ਅ, ਆਪਣਾ ਤੁਹਾਡਾ ਮੇਨ ਕਿੱਥੋਂ ਪੈਂਦਾ, ਰਿਹਾਇਸ਼ ਕਿੱਥੇ ਹੈ ਤੁਹਾਡੀ?
ਮੇਰੀ ਰਿਹਾਇਸ਼ ਸੰਘੇੜਾ ਰੋਡ ਤੇ ਆ ਜੀ, ਸੰਘੇੜਾ ਰੋਡ ਬਰਨਾਲਾ ਜੀ।
ਅੱਛਾ ਜੀ। ਜੀ, ਤੋਂ ਪਹਿਲਾਂ ਤੁਸੀਂ ਸਟੋਲ ਤੁਸੀਂ ਹੁਣ ਦੋ ਸਾਲਾਂ ਤੋਂ ਲਾ ਰਹੇ ਹੋ, ਪਹਿਲਾਂ ਤੁਸੀਂ ਕੀ ਕਰਦੇ ਹੁੰਦੇ ਸੀਗੇ?
ਹਾਂਜੀ, ਪਹਿਲਾਂ ਮੈਂ ਟੈਕਸਟਾਈਲ ਦਾ ਡਿਪਲੋਮਾ ਹੋਲਡਰ ਹਾਂ ਜੀ।
ਅੱਛਾ ਜੀ।
ਮੈਂ ਜੌਬ ਵਗੈਰਾ ਕਰੀ ਹੈ ਜੀ ਨੌ ਦਸ ਸਾਲ, ਤੇ ਘਰੋਂ ਬਾਹਰ ਰਹਿਣਾ ਪੈਂਦਾ ਸੀਗਾ ਜੀ।
ਜੀ। ਹਾਂ।
ਉਸ ਚੱਕਰ 'ਚ ਫਿਰ ਬੱਚੇ ਬਰਾਬਰ ਦੇ ਸੀਗੇ ਹੁਣ, ਫਿਰ ਮੈਂ ਡਿਸੀਜ਼ਨ ਲਿਆ ਵੀ ਉੱਥੇ ਆਪਦਾ ਕੁਕਿੰਗ ਕਰਦੇ ਸੀਗੇ ਜੀ।
ਹਾਂ।
ਫਿਰ ਡਿਸੀਜ਼ਨ ਲਿਆ ਵੀ ਆਪਣਾ ਹੀ ਬਣਾ ਕੇ ਜਦੋਂ ਖਾਂਦੇ ਆ, ਹੱਥ 'ਚ ਗੁਣ ਹੈਗਾ, ਵੀ ਆਪਣਾ ਹੀ ਕੰਮ ਸ਼ੁਰੂ ਕਰ ਲੈਂਦੇ, ਕੁਕਿੰਗ ਦਾ ਹੀ ਕਰ ਲੈਂਦੇ।
ਹੂੰ। ਬਿਲਕੁਲ ਜੀ, ਬਿਲਕੁਲ।
ਸ਼ੌਂਕ ਵੀ ਸੀਗਾ ਖਾਣ ਪੀਣ ਦਾ ਵੀ ਲਾ ਲਓ, ਕੁਕਿੰਗ ਦਾ ਵੀ ਸ਼ੌਂਕ ਸੀ।
ਹਾਂ। ਹਾਂ, ਬਸ ਸ਼ੌਂਕ ਫਿਰ ਬਾਅਦ ਵਿੱਚ ਆਪਾਂ ਨੂੰ ਲੋਕਾਂ ਨੂੰ ਪਰੋਸਣ ਦਾ ਪ੍ਰੋਫੈਸ਼ਨ ਦੇ ਵਿੱਚ।
ਬਸ ਜੀ ਸ਼ੌਂਕ ਨੂੰ ਪ੍ਰੋਫੈਸ਼ਨ ਦੇ ਵਿੱਚ ਬਦਲਤਾ ਜੀ। ਹਾਂਜੀ।
ਤੇ ਭਾਜੀ, ਕਦੀ ਸੋਚਿਆ ਸੀ ਵੀ ਮੈਂ ਇਹ ਚੀਜ਼ ਲੋਕਾਂ ਨੂੰ ਸਰਵ ਕਰਾਂਗਾ ਤੇ ਲੋਕੀ ਮੇਰੀ ਵਾਹ ਵਾਹ ਕਰਨਗੇ, ਤਾਂ ਮੈਨੂੰ ਇੰਨੀ ਤਾਰੀਫਾਂ ਮਿਲਣਗੀਆਂ, ਲੋਕ ਮੇਰੇ ਕੋਲ ਭੱਜੇ ਭੱਜੇ ਆਉਣਗੇ, ਕਦੇ ਸੋਚਿਆ ਸੀ?
ਨਹੀਂ, ਐਕਚੁਅਲੀ ਮੈਂ ਨਹੀਂ ਸੋਚਿਆ ਸੀਗਾ। ਮੈਂ ਸਟਾਰਟਅਪ ਕਰਨ ਤੋਂ ਪਹਿਲਾਂ ਮੈਂ ਡਰਦਾ ਬਹੁਤ ਸੀਗਾ ਯਾਰ ਵੀ ਮੇਰੇ ਕੋਲੇ ਕੌਣ ਆਊਗਾ, ਮਾਰਕੀਟ ਦੇ ਵਿੱਚ ਇੰਨੇ ਬੰਦੇ ਨੇ ਨਾਨ ਵੈਜ ਵਾਲੇ ਬਿਜ਼ਨਸ ਕਰਦੇ ਆ, ਵੀ ਆਪਣੇ ਕੋਲੇ ਕਿਹਨੇ ਆਉਣਾ।
ਅੱਛਾ। ਹਾਂ ਜੀ। ਹੂੰ।
ਫਿਰ ਵੀ ਇੱਕ ਫਿਰ ਐ ਵੀ ਹੁੰਦਾ ਸੀ ਵੀ ਜੌਬ ਛੱਡ ਕੇ ਗਲਤੀ ਤਾਂ ਨਹੀਂ ਕਰ ਲਈ।
ਹਾਂ।
ਫਿਰ ਵੀ ਚਲੋ ਇੱਕ ਦਿਨ ਹੌਸਲਾ ਜਿਹਾ ਹੋਇਆ।
ਹੂੰ।
ਪਹਿਲੇ ਦਿਨ ਵੀ ਬੇਟਾ ਨਾਲ ਹੀ ਆਇਆ ਸੀਗਾ, ਤੇ ਹੌਸਲਾ ਇਹ ਕਰਕੇ ਚਲੋ ਆਏ ਫਸਟ ਡੇ, ਚਲੋ ਦੋ ਦਿਨ ਚਾਰ ਦਿਨ ਰਿਸਪੌਂਸ ਠੀਕ ਲੱਗ ਰਿਹਾ ਸੀਗਾ, ਵੀ ਜਿਵੇਂ ਕਸਟਮਰ ਆਉਂਦਾ ਸੀ ਖਾ ਕੇ ਵੀ ਐਪਰੀਸ਼ੀਏਸ਼ਨ ਕਰਕੇ ਜਾਂਦੇ ਸੀਗੇ ਵੀ ਹਾਂ ਵਧੀਆ ਲੱਗਿਆ, ਬੈਸਟ ਫੂਡ ਆ।
ਅੱਛਾ ਜੀ। ਹਾਂ। ਜੀ। ਹਾਂ।
ਫਿਰ ਹੌਲੀ ਹੌਲੀ ਕਸਟਮਰ ਐਪਰੀਸ਼ੀਏਟ ਕਰਦੇ ਗਏ, ਹੌਸਲਾ ਜਿਹਾ ਵੱਧਦਾ ਗਿਆ, ਹੌਲੀ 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 ਬਸ ਇੱਥੇ ਤੱਕ ਪਹੁੰਚ ਗਏ।
ਹਾਂ। ਅੱਛਾ ਭਾਜੀ, ਜੋ ਤੁਸੀਂ ਪਹਿਲੇ ਦਿਨ ਹੀ ਆਏ ਹਨਾ, ਤੇ ਪਹਿਲੇ ਦਿਨ ਤੇ ਕਿਸੇ ਨੂੰ ਪਤਾ ਵੀ ਨਹੀਂ ਹੁੰਦਾ ਵੀ ਬੰਦਾ ਕੀ ਕੁਛ ਲੈ ਕੇ ਆਇਆ, ਕੀ ਕੁਛ ਨਹੀਂ, ਹਨਾ?
ਹਾਂਜੀ। ਕੁਛ ਨਹੀਂ ਜੀ, ਬਹੁਤ ਹੁੰਦੇ ਸੀ ਅੱਜ ਕੜੀ ਚਾਵਲ ਆ ਭਾਜੀ, ਸੂਪ ਲੈ ਕੇ ਆਉਂਦੇ ਹੋ, ਕੀ ਲੈ ਕੇ ਆਉਂਦੇ ਹੋ, ਕਿਸੇ ਨੂੰ ਪਤਾ ਵੀ ਨਹੀਂ ਹੁੰਦਾ ਸੀਗਾ ਜੀ।
ਅੱਛਾ ਜੀ। ਹਾਂ।
ਉਹ ਫਿਰ ਦੱਸਦੇ ਸੀਗੇ ਨਾਨ ਵੈਜ ਹੁੰਦਾ ਜੀ।
ਹਾਂ। ਅੱਛਾ ਜੀ।
ਹਾਂਜੀ।
ਤੇ ਭਾਜੀ, ਅਹ, ਕਿੰਨੀ ਕੁ ਕੁਆਂਟੀਟੀ ਤੁਹਾਡੀ ਰੋਜ਼ ਦੀ ਹੁੰਦੀ ਹੈ?
ਕੁਆਂਟੀਟੀ ਨਾ ਐਕਚੁਅਲੀ ਡੇ ਦੇ ਅਕੋਰਡਿੰਗ ਲੈ ਕੇ ਆਉਂਦੇ ਆ ਜੀ।
ਹੂੰ।
ਜੈਸੇ ਨਹੀਂ, ਮੰਗਲਵਾਰ ਵੀਰਵਾਰ ਥੋੜਾ ਜਿਹਾ ਕਸਟਮਰ ਵੀ ਘੱਟ ਹੁੰਦਾ ਗਾ, ਘੱਟ ਲੈ ਕੇ ਆਉਂਦੇ ਆ।
ਹਾਂ।
ਬਾਕੀ ਵੀਕਐਂਡ ਤੇ ਕੁਆਂਟੀਟੀ ਵਧੀਆ ਲੈ ਆਉਂਦੇ ਆ।
ਅੱਛਾ ਜੀ, ਤੇ ਅ, ਕਿੰਨਾ ਕੁ ਬਣਾਉਂਦੇ ਹੋ ਜਿਹੜਾ ਇੱਥੇ ਤੁਹਾਡਾ ਮਤਲਬ ਕਿ ਸ਼ਾਮ ਤੱਕ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਖਤਮ ਹੋ ਜਾਂਦਾ ਹੈ?
ਬਸ ਕੁਆਂਟੀਟੀ ਦਾ ਹੀ ਪ੍ਰਮਾਤਮਾ ਦੀ ਕਿਰਪਾ ਨਾਲ ਲੈ ਆਉਂਦੇ ਆ ਪੰਦਰਾਂ ਸੋਲਾਂ ਅਠਾਰਾਂ ਕਿਲੋ ਜੀ ਬਸ।
ਅੱਛਾ ਜੀ, ਉਹ ਸਾਰੀ ਪਰਮਾਤਮਾ ਦੀ ਕਿਰਪਾ ਨਾਲ ਲੱਗ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਮਾੜਾ ਜਿਹਾ ਇਹਨਾਂ ਦੇ ਦਰਸ਼ਨ ਜੇ ਕਰਾ ਦਿਓ ਸਾਨੂੰ ਵੀ ਤੁਸੀਂ ਕੀ ਕੁਝ ਬਣਾ ਕੇ ਲੈ ਕੇ ਆਏ ਹੋ ਤੇ।
ਹਾਂਜੀ ਹਾਂਜੀ। ਆ ਮਟਨ ਆ ਜੀ।
ਅੱਛਾ ਜੀ, ਵਾਓ ਵਾਹ, ਕੀ ਬਾਤਾਂ ਨੇ, ਖੁਸ਼ਬੂ। ਭਾਜੀ, ਮਟਨ ਬਣਾਉਣ ਲੱਗੇ ਕੀ ਕੀ ਪਾਉਂਦੇ ਹੋ ਉਹਦੇ ਵਿੱਚ?
ਬਸ ਸਾਰੇ ਖੜੇ ਖੜੇ ਸਾਰੇ ਸਾਰੇ ਖੜੇ ਮਸਾਲੇ ਹੀ ਹੁੰਦੇ ਆ ਜੀ।
ਬੜੀ ਰੰਗਤ ਜੀ ਆਈ ਪਈ ਹੈ। ਅੱਛਾ ਜੀ, ਘਰ ਦੇ ਕ- ਅਹ, ਠੀਕ।
ਹਾਂਜੀ ਹਾਂਜੀ। ਆ ਪੰਜਾਬੀ ਚਿਕਨ ਆ ਜੀ।
ਓਹ, ਕੀ ਖੁਸ਼ਬੂ ਆ ਰਹੀ। ਤੇ ਭਾਜੀ, ਆਪਣਾ ਪ੍ਰਸ਼ਾਦੇ ਵੀ ਲੈ ਕੇ ਆਉਂਦੇ ਨਾਲ?
ਨਹੀਂ, ਪ੍ਰਸ਼ਾਦੇ ਨਹੀਂ ਹੁੰਦੇ ਜੀ ਹਲੇ, ਇਕੱਲਾ ਨਾਨ ਵੈਜ ਹੀ ਹੁੰਦਾ।
ਤੇ ਲੋਕੀ ਇਹ ਨਹੀਂ ਕਹਿੰਦੇ ਹੈਗੇ ਵੀ ਲੈ ਤੁਸੀਂ ਹੁਣ ਪ੍ਰਸ਼ਾਦਿਆਂ ਦਾ ਵੀ ਕਰੋ, ਅਸੀਂ ਹੁਣ ਕੱਲਾ ਚਿਕਨ ਕਿੰਨਾ ਕੁ ਚਿਰ ਖਾਈ ਜਾਵਾਂਗੇ?
ਆਹ ਲੈਮਨ ਚਿਕਨ ਆ ਜੀ, ਇਹ ਸਾਰਾ ਸਟੀਮ ਚ ਤਿਆਰ ਹੁੰਦਾ ਜੀ, ਕਰੀਮ ਕਾਲੀ ਮਿਰਚ ਨਾਲ।
ਕਿਆ ਬਾਤਾਂ ਨੇ। ਅੱਛਾ ਜੀ, ਤੇ ਭਾਜੀ ਕਰੀਮ ਕਿੱਥੋਂ ਲਿਆਉਂਦੇ ਹੋ ਤੁਸੀਂ?
ਹਾਂਜੀ। ਕਰੀਮ ਫਰੈਸ਼ ਡੈਰੀ ਤੋਂ ਹੀ ਲੈਂਦੇ ਆ ਜੀ ਆਪਾਂ।
ਅੱਛਾ।
ਆਪਣਾ ਫਰੈਂਡ ਆ ਜੀ, ਉਹਦਾ ਫਾਰਮ ਆ ਜੀ ਮੈਸਾਂ ਦਾ, ਉਹ ਖੁਦ ਤਾਜ਼ੀ ਕਰੀਮ ਕੱਢਦੇ ਆ, ਉਹਨਾਂ ਤੋਂ ਹੀ ਲੈਂਦੇ ਆ ਜੀ ਆਪਾਂ।
ਅੱਛਾ ਜੀ। ਅੱਛਾ, ਉਹਨਾਂ ਤੋਂ ਤਾਜ਼ੀ ਕਰੀਮ। ਤੇ ਭਾਜੀ, ਇਹਨਾਂ ਆ ਤੁਹਾਡੇ ਮਟਨ ਦਾ ਕੀ ਰੇਟ ਜਿਹੜੇ ਤੁਸੀਂ ਸਰਵ ਕਰਦੇ ਹੋ ਮਟਨ?
ਹਾਂਜੀ, ਤਿੰਨ ਸੌ ਰੁਪਏ ਹਾਫ ਆ ਜੀ, ਛੇ ਸੌ ਫੁੱਲ ਪਲੇਟ ਜੀ।
ਅੱਛਾ, ਤੇ ਆਪਣਾ ਚਿਕਨ?
ਚਿਕਨ ਢਾਈ ਸੌ ਹਾਫ, ਪੰਜ ਸੌ ਫੁੱਲ ਜੀ।
ਓਕੇ, ਤੇ ਇਹ ਆਪਣਾ ਸੇਮ ਸੇਮ।
ਸੇਮ ਪ੍ਰਾਈਸ ਹੈ ਜੀ, ਢਾਈ ਸੌ ਪੰਜ ਸੌ।
ਤੇ ਭਾਜੀ, ਅਹ, ਲੋਕਾਂ ਦੀ ਡਿਮਾਂਡ ਜ਼ਿਆਦਾ ਕਿਹੜੀ ਚੀਜ਼ ਨੂੰ ਪਸੰਦ ਕਰਦੇ ਨੇ? ਤਿੰਨਾਂ ਦੇ ਵਿੱਚ ਕਿਹੜੀ ਜ਼ਿਆਦਾ ਤੁਹਾਡੀ ਚੀਜ਼ ਜਿਹੜੀ ਹੈ ਵੀ ਸਭ ਤੋਂ ਵੱਧ ਸੇਲ ਹੁੰਦੀ ਹੈ?
ਤਾਂ ਸਾਡੇ ਤਾਂ ਨਾ ਐਕਚੁਅਲੀ ਤਿੰਨੇ ਹੀ ਸਹੀ ਚੱਲ ਰਹੀਆਂ ਨੇ ਜੀ, ਕਿਉਂਕਿ ਹੋਮਮੇਡ ਚੀਜ਼ ਆਪਣੀ, ਕੋਈ ਜ਼ਿਆਦਾ ਮਸਾਲੇ ਨਹੀਂ ਪਾਉਂਦੇ ਜੀ ਆਪਾਂ, ਹਨਾ, ਤੇ ਇਸ ਕਰਕੇ ਕਸਟਮਰ ਸਾਰੀ ਲਾਈਕ ਕਰਦੇ ਨੇ ਕਿ ਘਰ ਘਰ ਦਾ ਖਾਣਾ ਹੈਗਾ ਜੀ, ਹਨਾ, ਕੋਈ ਫਾਲਤੂ ਮਸਾਲੇ ਨਹੀਂ ਹੁੰਦੇ ਜੀ, ਕੋਈ ਕੁਛ ਨਹੀਂ ਜੀ।
ਜੀ। ਹਾਂ। ਜੀ। ਹਾਂ, ਬਿਲਕੁਲ ਬਿਲਕੁਲ। ਇੱਕ ਤਾਂ ਉਹ ਵਾਲੀ ਚੀਜ਼ਾਂ ਹੁੰਦੀਆਂ ਨੇ, ਮਸਾਲੇ ਜਿਹੜੇ ਨਾ ਸੰਘ ਨੂੰ ਵੀ ਜ਼ਿਆਦਾ ਚੜ੍ਹਦੇ ਨੇ, ਹਨਾ, ਬਾਅਦ ਚ ਕਈ ਵਾਰੀ ਅ, ਕਿਸੇ ਨੂੰ ਉਥੂ ਜਾਂ ਜਿਹਨੂੰ ਆਪਾਂ ਗੋਤਾ ਵੀ ਕਹਿ ਦਿੰਦੇ ਹਾਂ ਨਾ, ਉਹ ਆ ਜਾਂਦਾ ਹੈ।
ਹਾਂਜੀ ਬਿਲਕੁਲ ਬਿਲ- ਹਾਂ ਹਾਂ ਜੀ ਹਾਂ।
ਵੀ ਤੁਹਾਡੀ ਚੀਜ਼ ਖਾ ਕੇ ਕਿਸੇ ਨੂੰ ਇਹ ਚੀਜ਼ ਦੀ ਪ੍ਰੋਬਲਮ ਨਹੀਂ ਆਉਂਦੀ ਕਿਉਂਕਿ ਘਰ ਦੇ ਸਾਰੇ ਮਸਾਲੇ ਹੁੰਦੇ ਨੇ।
ਨਹੀਂ ਜੀ, ਕਸਟਮਰ ਸਗੋਂ ਆ ਕੇ ਕਹਿੰਦੇ ਨੇ ਜੀ ਅਸੀਂ ਡਰਿੰਕ ਵੀ ਡੇਲੀ ਕਰਦੇ ਸੀ, ਨਾਨ ਵੈਜ ਵੀ ਡੇਲੀ ਖਾਂਦੇ ਸੀ, ਸਵੇਰੇ ਪੰਜਾਬ ਦਾ ਕੈਪਸੂਲ ਵੀ ਹੁੰਦਾ ਸੀਗਾ ਜੀ, ਪਰ ਕਹਿੰਦੇ ਵੀ ਜਦੋਂ ਦੇ ਹਾਂ ਵੀ ਜਦੋਂ ਦੇ ਇੱਥੇ ਆਉਣ ਲੱਗਿਆ ਉਹਨਾਂ ਦਾ ਕੈਪਸੂਲ ਬੰਦ ਹੋ ਗਿਆ।
ਅੱਛਾ ਜੀ। ਹਾਂ ਹਾਂ, ਮਸਾਲੇ ਜਦੋਂ ਚੇਂਜ ਹੋਏ ਹੋਣ। ਅੱਛਾ, ਤੇ ਕਸਟਮਰ ਵੀ ਆਏ ਨੇ। ਅਹ ਭਾਜੀ, ਅਹ ਤੁਸੀਂ ਆਉਂਦੇ ਰਹਿੰਦੇ ਹੋ ਕਿ ਪਹਿਲੀ ਵਾਰੀ ਆਏ ਹੋ?
ਨਹੀਂ ਨਹੀਂ, ਪਹਿਲੀ ਵਾਰ ਨਹੀਂ, ਬਹੁਤ ਵਾਰੀ ਆਏ ਜੀ।
ਅੱਛਾ ਜੀ, ਅਹ ਕਿੰਨਾ ਕੁ ਵਧੀਆ ਲੱਗਦਾ ਸਵਾਦ?
ਹਾਂਜੀ, ਬਹੁਤ ਵਧੀਆ ਜੀ।
ਅੱਛਾ, ਫਿਰ ਬਾਰ-ਬਾਰ ਤੁਹਾਨੂੰ ਇੱਥੇ ਖਿੱਚ ਕੇ ਲੈ ਕੇ ਆਉਂਦਾ ਹੈ ਨਾ?
ਹਾਫ ਮਟਨ।
ਹਾਂਜੀ ਹਾਂਜੀ ਹਾਂਜੀ। ਇੱਕ ਗੱਲ ਐ ਵੀ ਆ, ਅਸੀਂ ਆਪਣੇ ਆਪ ਮੰਨ ਲਓ ਅਸੀਂ ਵੀ ਆਉਣੇ ਆ, ਦੂਸਰਿਆਂ ਨੂੰ ਵੀ ਦੱਸਦੇ ਹਾਂ।
ਹਾਂਜੀ।
ਅੱਜ ਮੈਂ ਬਾਹਰ ਜਾਣਾ, ਗੱਲ ਸਪੈਸ਼ਲ ਲੈ ਕੇ ਜਾ ਰਿਹਾ ਹਾਂ।
ਅੱਛਾ ਜੀ, ਅਹ ਅੱਜ ਪਾਰਟੀ ਪੂਟੀ ਤੇ ਨਹੀਂ ਹੈ?
ਹਾਂਜੀ। ਪਾਰਟੀ ਮੰਨ ਲਓ ਬਾਹਰ ਰਿਸ਼ਤੇਦਾਰੀ 'ਚ ਹੀ ਜਾ ਰਹੇ ਹਾਂ ਤੇ ਉੱਥੇ ਸਪੈਸ਼ਲ ਮੰਨ ਲਓ ਇਹ ਲੈ ਕੇ ਆਏ ਵੀ ਉਹਨਾਂ ਨੂੰ ਦੱਸੂਗਾ ਵੀ ਸਵਾਦ ਬਹੁਤ ਵਧੀਆ।
ਅੱਛਾ ਜੀ। ਹਾਂ, ਹਾਂ, ਤੁਸੀਂ ਜਾ ਕੇ ਕਹੋਗੇ ਨਾ ਵੀ ਮੈਂ ਭਾਈ ਆ ਸਾਡੇ ਉੱਥੇ ਅ, ਹਾਂ, ਬਿਲਕੁਲ ਬਿਲਕੁਲ ਬਿਲਕੁਲ। Thank you ਭਾਜੀ।
ਠੀਕ ਹੈ ਜੀ।
ਜੀ। ਅੱਛਾ, ਇਹ ਇਹਨਾਂ ਦਾ ਨਾ ਬੇਟਾ ਵੀ ਇੱਥੇ ਕੰਮ ਕਰਦਾ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ ਰਾਜੇ, ਕਿਵੇਂ ਹੋ?
ਹੈਲੋ ਜੀ। ਠੀਕ ਹੈ ਜੀ।
ਅੱਛਾ, ਪਾਪਾ ਦੇ ਨਾਲ ਕੰਮ ਕਰਦੇ ਹੋਏ ਕਿਵੇਂ ਦਾ ਲੱਗਦਾ?
ਵਧੀਆ ਲੱਗਦਾ ਜੀ, ਬਹੁਤ ਵਧੀਆ ਲੱਗਦਾ।
ਬਹੁਤ ਵਧੀਆ ਲੱਗਦਾ। ਤੇ ਨਾਲ ਨਾਲ ਪੜ੍ਹਦੇ ਵੀ ਹੋ?
ਹਾਂਜੀ।
ਕਿਹੜੀ ਕਲਾਸ ਆਪਣੀ?
ਮੈਂ ਨਾਈਨਥ 'ਚ ਜੀ।
ਨਾਈਨਥ ਕਲਾਸ ਦੇ ਵਿੱਚ। ਅੱਛਾ ਬੱਚੇ, ਛੁੱਟੀ ਤੋਂ ਬਾਅਦ ਤੁਸੀਂ ਇੱਥੇ ਆਉਂਦੇ ਹੋ?
ਹਾਂਜੀ।
ਤੇ ਫਿਰ ਟਾਈਮ ਦਾ ਸ਼ਡਿਊਲ ਕਿੱਦਾਂ ਕਰਦੇ ਹੋ?
ਬਸ ਮੈਂ ਸਕੂਲੋਂ ਆ ਕੇ ਪਾਪਾ ਨਾਲ ਚਿਕਨ ਤਿਆਰ ਕਰਵਾ ਕੇ ਇੱਧਰ ਆ ਜਾਣਾ ਜੀ।
ਅੱਛਾ, ਤੇ ਤੁਹਾਡੀ ਡਿਊਟੀ ਸਿਰਫ ਆਹ ਵਾਲੇ ਚਿਕਨ ਦੀ ਹੈ ਕਿ ਸਾਰੇ ਚੀਜ਼ ਦੀ ਹੈ?
ਨਹੀਂ, ਜਦੋਂ ਪਾਪਾ ਬਿਜ਼ੀ ਹੁੰਦੇ ਨੇ ਉਦੋਂ ਸਾਰੇ ਪਾ ਲੈਂਦੇ।
ਅੱਛਾ, ਠੀਕ ਹੈ।
ਹਾਂਜੀ।
ਤੇ ਤੁਹਾਨੂੰ ਬਣਾਉਣਾ ਆਉਂਦਾ ਹੈ ਕਿ ਤੁਸੀਂ ਬਣੇ ਬਣਾ ਬਣਾ ਲੈਂਦੇ
ਹਾਂਜੀ। ਨਹੀਂ
ਨਹੀਂ, ਇਹ
ਹੋ?
ਬਣਾ।
ਇਹ ਵੀ ਕੁਕਿੰਗ ਕਰਦਾ ਜੀ।
ਕਿਆ ਬਾਤਾਂ ਨੇ! ਕਹਿੰਦੇ ਨੇ ਜਦੋਂ ਪਿਓ ਪੁੱਤ ਦੀ ਜੋੜੀ ਇਹ ਚੀਜ਼ਾਂ ਅ, ਕੰਮ ਕਰਨ ਲੱਗ ਜਾਂਦਾ ਤਾਂ ਬਿਜ਼ਨਸ ਦੇ ਵਿੱਚ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਹੋ ਜਾਂਦੀ ਹੈ। ਭਾਜੀ, ਕਿਵੇਂ ਦਾ ਲੱਗਦਾ ਕਿ ਇੱਕ ਛੋਟੀ ਜਿਹੀ ਉਮਰ ਦੇ ਵਿੱਚ ਤੁਹਾਡਾ ਬੱਚਾ ਤੁਹਾਡਾ ਸਾਥ ਦੇ ਰਿਹਾ
ਨਹੀਂ, ਵਧੀਆ ਗੱਲ ਹੈ ਜੀ, ਸਗੋਂ ਮਾੜੀ ਸੰਗਤ ਤੋਂ ਬਚਿਆ ਹੋਇਆ ਜੀ।
ਵੀ ਨਾਲੇ ਜ਼ਿੰਮੇਵਾਰੀਆਂ ਦਾ ਪਤਾ ਲੱਗਦਾ ਬੱਚੇ ਨੂੰ।
ਜ਼ਿੰਮੇਵਾਰੀਆਂ ਦਾ ਪਤਾ ਲੱਗਦਾ ਜੀ, ਨਾਲੇ ਦੁਨੀਆਦਾਰੀ 'ਚ ਵਿਚਰ ਰਿਹਾ, ਇਹਨੂੰ ਪਤਾ ਲੱਗਦਾ ਦੁਨੀਆਦਾਰੀ 'ਚ ਕਿਵੇਂ ਗੱਲਬਾਤ ਕਰਨੀ ਹੈ ਕਿਸੇ ਨਾਲ, ਹਨਾ ਜੀ।
ਬਿਲਕੁਲ ਜੀ ਜੀ। ਤੇ ਕਈ ਵਾਰੀ ਬੱਚੇ ਹੁੰਦੇ ਕਹਿਣਾ ਨਹੀਂ ਮੰਨਦੇ ਹੈਗੇ ਹਨਾ, ਪਰ ਤੁਸੀਂ ਇਹਨੂੰ ਔਨ ਰੋਡ ਦਿਖਾਉਂਦੇ ਹੋ ਵੀ ਦੇਖ ਲੈ ਮੈਂ ਕਿੰਨੀ ਮਿਹਨਤ ਕਰ ਰਿਹਾ ਹਨਾ, ਤੇ ਉਹ ਬੱਚਾ ਆਪਣੇ ਆਪ ਹੀ ਮਿਹਨਤ ਕਰਦਾ।
ਤੇ ਬਿਲਕੁਲ ਬਿਲ ਬਿਲਕੁਲ ਜੀ। ਅੱਗੇ ਦੇਖੋ ਜੀ, ਅੱਜ ਜਿੰਨੀ ਮਿਹਨਤ ਇਹ ਕਰ ਲੂਗਾ ਇਹਦੇ ਲਈ ਥੋੜੀ ਆ, ਅੱਗੇ ਜਾ ਕੇ ਇਹਦੇ ਬੱਚਿਆਂ ਨੂੰ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਬੱਚਿਆਂ ਦੇ ਨੇਚਰ ਦੇ ਵਿੱਚ ਵੀ ਫਰਕ ਪੈਂਦਾ ਹਨਾ। ਕਈ ਵਾਰੀ ਬੱਚੇ ਨਾ ਚਿੜਚਿੜਾ ਜਿਹਾ ਹੋ ਜਾਂਦਾ, ਨਹੀਂ ਮੈਨੂੰ ਇਹ ਚੀਜ਼ ਚਾਹੀਦੀ ਚਾਹੀਦੀ, ਪਰ ਜਦੋਂ ਇਹ ਬੱਚਾ ਖੁਦ ਇੱਥੇ ਆ ਕੇ ਬਿਜ਼ਨਸ ਦੇ ਵਿੱਚ ਸਾਥ ਦਿੰਦਾ, ਪਤਾ ਲੱਗਦਾ ਕਿ ਆਪਾਂ ਕਿੰਨੀ ਮਿਹਨਤ ਕਰਕੇ ਕਿਵੇਂ ਪੈਸੇ ਕਮਾਉਂਦੇ ਆ।
ਬਿਲਕੁਲ ਜੀ, ਬਿਲਕੁਲ। ਹਾਂ ਹਾਂਜੀ, ਬਿਲਕੁਲ ਜੀ, ਬਿਲਕੁਲ। ਹੁਣ ਇਹਨੂੰ ਪਤਾ ਲੱਗ ਰਿਹਾ ਕਿਵੇਂ ਕਮਾ ਰਿਹਾ, ਇਹ ਉਸ ਹਿਸਾਬ ਨਾਲ ਡਿਮਾਂਡ ਥੋੜੀ ਜਿਹੀ ਦੇਖ ਕੇ ਕਰਦਾ ਉਹ।
ਜੀ। ਹੂੰ। ਹਾਂ, ਸਹੀ ਗੱਲ ਹੈ, ਕਿਉਂਕਿ ਬੱਚਿਆਂ ਨੂੰ ਪਤਾ ਲੱਗ ਜਾਂਦਾ ਨਾ ਕਿ ਪੈਸਾ ਕਮਾਉਣਾ ਕਿੰਨਾ ਔਖਾ ਆ।
ਹਾਂ ਹਾਂਜੀ, ਬਿਲਕੁਲ ਜੀ।
ਜੀ। ਤੇ ਭਾਜੀ, ਅ, ਆਪਣਾ ਇੱਕ ਵਾਰੀ ਨਾ ਐਡਰੈਸ ਦੱਸ ਦਿਓ ਮੇਰੇ ਵੀਵਰਸ ਨੂੰ।
ਹਾਂਜੀ, ਮੇਰਾ ਐਡਰੈਸ ਹੈਗਾ ਜੀ Handiaya road Barnala, near D Mart, near Punjab motor garage, Handiaya road Barnala.
ਜੀ। Okay. ਤੇ ਭਾਜੀ ਤੁਹਾਡੇ ਅ, ਤੁਸੀਂ ਡਿਲੀਵਰੀ ਵੀ ਕਰਦੇ ਹੋ ਜੇ ਕੋਈ ਜੇ?
ਨਹੀਂ, ਹਲੇ ਡਿਲੀਵਰੀ ਵਗੈਰਾ ਨਹੀਂ ਕਰਦੇ ਜੀ। ਵੀ ਕਿਸੇ ਨੇ ਘਰੋਂ ਲੈ ਕੇ ਜਾਣਾ ਹੁੰਦਾ, ਜਲਦੀ ਚਾਹੀਦਾ ਹੁੰਦਾ, ਜਿਵੇਂ ਮਾਲ ਚਾਰ ਵਜੇ ਤੱਕ ਤਿਆਰ ਹੋ ਜਾਂਦਾ ਤਾਂ ਕਸਟਮਰ ਘਰੋਂ ਲੈ ਜਾਂਦੇ ਹੁੰਦੇ ਪਹਿਲਾਂ ਆ ਕੇ।
ਹੂੰ। ਅੱਛਾ, ਤੇ ਕਈ ਵਾਰੀ ਇਦਾਂ ਹੁੰਦਾ ਨਾ ਵੀ ਅ, ਕਈ ਵਾਰੀ ਕਹਿ ਦਿੰਦੇ ਵੀ ਸਾਡੇ ਘਰ ਨਾ ਰਿਸ਼ਤੇਦਾਰ ਆਏ ਨੇ ਹਨਾ, ਸਾਨੂੰ ਵਧੀਆ ਚੀਜ਼ ਬਣਾਉਣੀ ਹੈ ਤੇ ਚਿਕਨ ਬਣਾ ਕੇ ਦਿਓ। ਕਦੇ ਇਦਾਂ ਕੋਈ ਕਸਟਮਰ ਨੇ ਕਿਹਾ, ਡਿਮਾਂਡ ਕੀਤੀ?
ਹਾਂਜੀ, ਆਰਡਰ ਚੱਲਦੇ ਰਹਿੰਦੇ ਆ ਜੀ, ਕਦੇ ਇੱਕ ਕਿਲੋ ਦਾ ਚਲਿਆ ਗਿਆ, ਕਦੇ ਦੋ ਕਿਲੋ ਦਾ ਚਲਿਆ ਗਿਆ, ਕਦੇ ਪੰਜ ਕਿਲੋ ਦਾ ਚਲਿਆ ਗਿਆ।
ਅੱਛਾ ਜੀ।
ਜਿਵੇਂ ਕਿਸੇ ਨੇ ਪਾਰਟੀਜ਼ ਵਗੈਰਾ ਕਰਨੀਆਂ ਹੁੰਦੀਆਂ ਨੇ, ਇੱਕ ਦਿਨ ਪਹਿਲਾਂ ਆਰਡਰ ਦੇ ਦਿੰਦੇ ਆ ਉਹਨਾਂ ਨੂੰ, ਦੂਜੇ ਦਿਨ ਆਰਡਰ ਦੇ ਦਈਦਾ ਜੀ।
ਹੂੰ। ਜੀ। ਤੇ ਭਾਜੀ ਤੁਹਾਡੀ ਟਾਈਮਿੰਗ ਕੀ ਹੈ? ਅ,
ਆਪਣੀ ਹੁਣ ਤਾਂ ਪੰਜ ਤੋਂ ਨੌ ਆ ਜੀ, ਹੁਣ ਥੋੜੇ ਜਿਹੇ ਦਿਨ ਛੋਟੇ ਹੋ ਜਾਣਗੇ, ਫਿਰ ਮੂਹਰੇ ਦਸ ਕੁ ਦਿਨਾਂ ਨੂੰ ਆਪਾਂ ਚਾਰ ਤੋਂ ਸਾਢੇ ਅੱਠ ਨੌ ਵਜੇ ਤੱਕ ਹੋ ਜਾਵਾਂਗੇ, ਵੀ ਘੰਟਾ ਛੇਤੀ ਆ ਜਾ ਕਰਾਂਗੇ।
ਜੀ। ਹੂੰ। ਅੱਛਾ ਜੀ। ਜੀ ਜੀ। ਤੇ ਸਾਡੇ ਵੀਵਰਸ ਨੂੰ ਕੀ ਕਹਿਣਾ ਚਾਹੋਗੇ? ਨਾਲੇ ਆਪਣਾ ਨੰਬਰ ਮੈਂਸ਼ਨ ਕਰ ਦਿਓ, ਕਿਉਂਕਿ ਹਰ ਇੱਕ ਨੂੰ ਅਹ, ਬੜੀ ਕਰੇਜ਼ ਹੁੰਦਾ ਹੈ ਨਾ ਚਿਕਨ ਖਾਣ ਦਾ, ਵੀ ਦੇਖੀਏ ਵੀ ਬੰਦੇ ਦੀ ਇੰਟਰਵਿਊ ਹੋਈ ਹੈ ਹੈਨਾ, ਵੀ ਕਿਵੇਂ ਦਾ ਚੀਜ਼ ਟੇਸਟ ਅਸੀਂ ਕਰਕੇ ਆਈਏ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ।
ਸੋ ਨੰਬਰ ਆਪਣਾ ਮੈਂਸ਼ਨ ਜ਼ਰੂਰ ਕਰੋ।
ਮੇਰਾ ਨੰਬਰ ਹੈ ਜੀ double nine triple eight double six zero six two, ਨੜਿਨਵੇਂ ਅੱਠ ਸੌ ਅਠਾਸੀ ਛਿਆਹਠ ਜ਼ੀਰੋ ਬਾਹਠ ਜੀ।
ਜੀ। ਜੀ।
ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ, ਟੇਸਟ ਕਰਿਓ ਜੀ।
ਜੀ ਬਿਲਕੁਲ।
ਹਾਂਜੀ,
ਤੇ ਭਾਜੀ ਫਿਰ ਸਾਨੂੰ ਕੀ ਟੇਸਟ ਕਰਾਉਂਗੇ?
ਜੋ ਤੁਸੀਂ ਕਹੋ ਜੀ।
ਤੇ ਚਲੋ ਮੈਂ ਵੀ ਹੁਣ ਟੇਸਟ ਕਰਦੀ ਹਾਂ ਤੇ ਲੈਮਨ ਹੀ ਕਰ ਦੋ ਅੱਜ, ਲੈਮਨ ਹੀ ਕਰ ਦੋ ਅੱਜ, ਲੈਮਨ ਦਾ ਦੇਖਦੇ ਹਾਂ।
ਹਾਂ ਬਿਲਕੁਲ।
ਸੋ ਸਾਡਾ ਲੈਮਨ ਜਿਹੜਾ ਬਾਉਲ ਦੇ ਵਿੱਚ ਕਹਿ ਦਿੰਦੇ ਆਪਾਂ, ਤੇ ਜੇ ਆਪਾਂ ਘਰ ਦੀਆਂ ਕੌਲੀਆਂ ਕਹਿ ਲਈਏ ਤੇ ਕੌਲੀ ਦੇ ਵਿੱਚ ਜਾਂਦਾ ਹੋਇਆ ਤਿਆਰ ਹੋ ਰਿਹਾ, ਜੋ ਕਿ ਮੇਰੇ ਪੇਟ 'ਚ ਵੀ ਬਾਅਦ 'ਚ ਜਾਊਗਾ।
ਹਾਂਜੀ।
ਭਾਜੀ, ਇਹ ਫਿਰ ਪੇਟ 'ਚ ਜਾ ਕੇ ਬੋਲਦਾ ਤਾਂ ਨਹੀਂ?
ਨਹੀਂ ਜੀ ਨਹੀਂ, ਬੋਲਦਾ ਨਹੀਂ ਹੈਗਾ।
ਬਸ ਬਸ ਬਸ। ਲਓ ਜੀ, ਆਪਾਂ ਹੁਣ ਕਰਾਂਗੇ ਟੇਸਟ, ਕਿਉਂਕਿ ਚਰਚੇ ਸੁਣੇ ਸੀਗੇ ਭਾਜੀ ਦੀ, ਵੀਡੀਓਜ਼ ਬਹੁਤ ਸੁਣੀਆਂ ਸੀਗੀਆਂ। ਹੁਣ ਮੈਂ ਟੇਸਟ ਕਰਕੇ ਦੇਖਾਂ ਵੀ ਰਿਐਲਿਟੀ ਹੈ ਕਿ ਨਹੀਂ ਰਿਐਲਿਟੀ। ਕਿਉਂ ਭਾਜੀ?
ਬਿਲਕੁਲ ਜੀ ਬਿਲਕੁਲ।
ਜੀ, ਫਿਰ ਮੈਂ ਵੀ ਅੱਗੇ ਤੋਂ ਫਿਰ ਦੁਬਾਰੇ ਆਵਾਂਗੀ ਨਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਜੀ। ਹੂੰ ਬਹੁਤ ਹੀ ਵਧੀਆ ਟੇਸਟੀ, ਲੈਮਨ ਦਾ ਸੱਚੀ ਟੇਸਟ ਆ ਰਿਹਾ ਔਰ ਜਿਹੜੀ ਕਰੀਮ ਪਾਈ ਹੋਈ ਹੈ ਉਹਦਾ ਵੀ ਸੱਚੀ ਟੇਸਟ ਆ ਰਿਹਾ। ਸੋ ਦੋਸਤੋ, ਅਗਰ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸੋ ਧੰਨਵਾਦ।